ਪਿਛਲੇ ਦਿਨੀ ਕਲੋੜੀ ਗੇਟ ਸ਼ਮਸ਼ਾਨ ਕਾਟ ਦੇ ਵਿੱਚ ਨਵਨੀਤ ਨਾਮਕ ਨੌਜਵਾਨ ਦੀਆਂ ਗੋਲੀਆਂ ਮਾਰ ਕੇ ਕੀਤੀ ਹੱਤਿਆ ਦੇ ਵਿੱਚ ਪਟਿਆਲਾ ਪੁਲਿਸ ਦੇ ਦੁਆਰਾ 48 ਘੰਟਿਆਂ ਦੇ ਵਿੱਚ ਦੋਨੋਂ ਦੋਸ਼ੀ ਕੀਤੇ ਗ੍ਰਫਤਾਰ। ਪ੍ਰਾਪਰਟੀ ਦੇ ਝਗੜੇ ਨੂੰ ਲੈ ਕੇ ਦੋ ਬਜ਼ੁਰਗਾ ਨੇ ਕੀਤਾ ਸੀ ਕਤਲ। ਇਸ ਮਾਮਲੇ ਦੇ ਵਿੱਚ ਅੱਜ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਨੇ ਜਾਣਕਾਰੀ ਦਿੰਦੇ ਆ ਦੱਸਿਆ ਕਿ 29 ਤਰੀਕ ਨੂੰ ਨਵਨੀਤ ਸਿੰਘ ਨਾਮੀ ਨੌਜਵਾਨ ਦਾ ਸੰਸਨੀ ਖੇਜ ਕਤਲ ਗੋਲੀਆਂ ਮਾਰ ਕੇ ਦੋ ਵਿਅਕਤੀਆਂ ਦੁਆਰਾ ਕੀਤਾ ਗਿਆ ਸੀ। इस कतल की वजह मृतक नौजवान नवनीत ने उसके पिता के बहुत करीबी दोस्त हरदीप सिंह टिवाणा उर्फ बाबा पिंड दितुपुर जट्टा थाना पासो पटियाला जो कि सी ने अपना मुंह बोलिया पुत्र बना लिया हरदीप सिंह टिवाणा ने अपनी मौत तो पहला वसीयत राही अपनी प्रोपर्टी विचो, एक होटल बाबा रिसोरट धर्मपुरा हिमाचल प्रदेश जो कि नवनीत सिंह देता हरदीप सिंह टिवाणा की मौत साल दो हज़ार हुई सी ਦੋਸ਼ੀ ਰਗਵੀਰ ਸਿੰਘ ਉਰਫ ਮਿੱਠੂ ਜੋ ਕਿ ਹਰਦੀਪ ਸਿੰਘ ਟਿਵਾਣਾ ਦਾ ਸਕਾ ਪਰਾਸੀ ਅਤੇ ਉਹ ਹਰਦੀਪ ਸਿੰਘ ਟਵਾਣਾ ਦੀ ਪੂਰੀ ਪ੍ਰਾਪਰਟੀ ਦੇ ਉੱਪਰ ਆਪਣਾ ਹੱਕ ਸਮਝਦਾ ਸੀ ਪਰੰਤੂ ਨਵਨੀਤ ਸਿੰਘ ਜਿਸ ਦੇ ਨਾਮ ਕੀ ਵਸੀਅਤ ਹੋ ਗਈ ਸੀ ਉਹ ਇਸ ਨੂੰ ਹੋਟਲ ਵਿੱਚ ਹਿੱਸਾ ਨਹੀਂ ਦੇ ਰਿਹਾ ਸੀ ਇਸ ਕਰਕੇ ਦੋਸ਼ੀ ਰਗਵੀਰ ਸਿੰਘ ਅਤੇ ਮ੍ਰਿਤਕ ਨਵਨੀਤ ਸਿੰਘ ਦਾ ਆਪਸ ਦੇ ਵਿੱਚ ਕਈ ਵਾਰ ਝਗੜਾ ਵੀ ਹੋਇਆ ਅਤੇ ਪੰਚਾਇਤਾ ਰਾਹੀਂ ਇਸ ਦਾ ਸਮਝੌਤਾ ਵੀ ਹੋਇਆ ਇਸ ਮਾਮਲੇ ਦੇ ਵਿੱਚ ਦੋਸ਼ੀ ਮਲਕੀਤ ਸਿੰਘ ਦੋਸ਼ੀ ਰਗਵੀਰ ਸਿੰਘ ਮਿੱਠੂ ਦਾ ਸਾਥ ਦਿੰਦਾ ਸੀ ਕਿਉਂਕਿ ਕਰੋੜਾਂ ਦਾ ਇਹ ਮਸਲਾ ਸੀ ਇਸੇ ਵਜ੍ਹਾ ਰੰਜਿਸ਼ ਕਰਕੇ ਦੋਵੇਂ ਦੋਸ਼ੀਆਂ ਨੇ ਮਰਿਤਕ ਦੇ ਕਤਲ ਦੀ ਯੋਜਨਾ ਬੰਦੀ ਕਰਕੇ ਮਰਿਤਕ ਨਵਨੀਤ ਸਿੰਘ ਨੂੰ ਰਸਤੇ ਦਾ ਰੋੜਾ ਸਮਝਦੇ ਹੋਏ 29 ਤਰੀਕ ਨੂੰ ਕਲੋੜੀ ਗੇਟ ਸ਼ਮਸ਼ਾਨ ਕਾਟ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਦੋਨਾਂ ਦੋਸ਼ੀਆਂ ਦੇ ਕੋਲੋਂ ਇੱਕ ਰਿਵਾਲਵਰ 32 ਬੋਰ ਸਮੇਤ 10 ਰੌਂਦ ਅਤੇ ਇੱਕ ਰਾਈਫਲ 315 ਬੋਰ ਸਮੇਤ 4 ਰੌਂਦ ਅਤੇ ਇੱਕ Maruti ਕਾਰ ਬਰਾਮਦ ਕੀਤੀ ਗਈ ਹੈ

ਇੱਕ ਇਨਫੋਰਮੇਸ਼ਨ ਆਈ ਸੀ ਸਾਨੂੰ ਕੰਟਰੋਲ ਰੂਮ ਤੋਂ ਐਸ ਐਚ ਓ ਕਤਵਾਲੀ ਕੋਲ ਇਨਫੋਰਮੇਸ਼ਨ ਆਈ ਸੀ ਪੁਲਿਸ ਕੋ ਕਿ ਜਿਹੜਾ ਇੱਕ ਨਵਨੀਤ ਨਾਮ ਦਾ ਬੰਦਾ 33 ਸਾਲ ਦੀ ਉਮਰ ਸੀ ਇਹਨੂੰ ਕੋਈ ਮੜੀਆਂ ਵਿੱਚ ਇਹਦਾ ਕਤਲ ਕਰ ਦਿੱਤਾ ਗਿਆ ਤੇ ਇਹਦੇ ਉੱਪਰ ਫਾਇਰ ਹੋਏ ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਐਸ ਪੀ ਸਿਟੀ ਦੇ ਅੰਦਰ ਡੀ ਐਸ ਪੀ ਸਿਟੀ 1 ਤੇ ਐਸ ਐਚ ਓ ਕਤਵਾਲੀ ਤੇ ਇਹਨਾਂ ਦੀ ਟੀਮ ਐਸ ਐਚ ਓ ਡਿਵੀਜ਼ਨ ਨੰਬਰ 2 ਇਹਨਾਂ ਸਾਰਿਆਂ ਨੇ ਬੜਾ ਚੰਗਾ ਕੰਮ ਕਰਦੇ ਹੋਏ ਵਿਥਿਨ 48 ਆਵਰਸ ਉਹ ਬੰਦਿਆਂ ਨੂੰ ਅਰੈਸਟ ਕਰ ਲਿਆ ਤੋਂ ਉਹਨਾਂ ਨੂੰ ਗੱਡੀ ਜਿਹੜੀ ਯੂਜ਼ ਕੀਤੀ ਗਈ ਸੀ ਉੱਥੇ ਟਰਾਂਸਪੋਰਟ ਲਈ ਉਹ ਵੀ ਰਿਕਵਰ ਕਰ ਲਈ ਜੀ ਤੇ ਦੋ ਜਿਹੜੇ ਵੈਪਨ ਸੀਗੇ ਉਹ ਵੀ ਰਿਕਵਰ ਕਰ ਲਏ ਗਏ। ਇੱਕ 315 ਬੋਰ ਦੀ ਰਾਈਫਲ ਹੈ ਤੇ ਇੱਕ 32 ਬੋਰ ਦਾ ਰਵਲਵਰ ਹੈ। 4 ਜ਼ਿੰਦਾ ਰਾਉਂਡ ਰਿਕਵਰ ਹੋਏ 315 ਬੋਰ ਦੇ ਵੈਪਨ ਦੇ ਤੇ 10 ਜ਼ਿੰਦਾ ਰਾਉਂਡ ਰਿਕਵਰ ਹੋਏ 32 ਬੋਰ ਦਾ ਜਿਹੜਾ ਰਵਲਵਰ। ਜਿਹੜਾ ਵੈਪਨ ਉਸ ਵale ਯੂਜ਼ ਕੀਤਾ ਗਿਆ ਸੀ ਉੱਥੇ ਮਾਰਨ ਵਾਸਤੇ ਉਹ 315 ਬੋਰ ਦੇ ਦੋ ਖੋਲ ਉੱਤੇ ਬਰਾਮਦ ਹੋਏ ਸੀ ਮੌਕੇ ਤੋਂ। ਉਹ ਵੀ ਰਿਕਵਰ ਕੀਤੇ ਗਏ ਨੇ। ਜਿਹੜੀ ਵਜਾ ਰੰਜੇਸ਼ ਇਹਨਾਂ ਦੀ ਜਿਹੜਾ ਮਰਨ ਵਾਲਾ ਸੀਗਾ ਉਹ ਮੂੰਹ ਬੋਲਾ ਮੁੰਡਾ ਸੀਗਾ ਹਰਦੀਪ ਟਵਾਣਾ ਦੇ ਉਹਨਾਂ ਨੇ ਕੋਈ ਹੋਟਲ ਵਗੈਰਾ ਇਹਦੇ ਨਾਮ ਤੇ ਕਰਵਾਇਆ ਸੀਗਾ ਆਫਟਰ ਇਸ ਡੇ ਤੇ ਉਹ ਹਰਦੀਪ ਟਵਾਣਾ ਦੇ ਇਹ ਰਿਸ਼ਤੇਦਾਰ ਨੇ ਜਿਹੜਾ ਮਿੱਠੂ ਹੈ ਜਿਹੜਾ ਇੱਕ ਬੰਦਾ ਅਰੈਸਟ ਹੋਇਆ ਰਵੀ ਸਿੰਘ ਮਿੱਠੂ ਇਹ ਉਹਦਾ ਬ੍ਰਦਰ ਸੀਗਾ ਇਹ ਰੰਜੇਸ਼ ਰੱਖਦਾ ਸੀ ਕਿ ਜਿਹੜੇ ਹੋਟਲ ਦਾ ਕਾਫੀ ਉਹ ਵੈਲਿਊਏਬਲ ਹੈ ਉਹ ਇਹਦੇ ਨਾਮ ਤੇ ਕਰਵਾ ਦਿੱਤਾ ਤੇ ਸਾਨੂੰ ਉਸ ਪ੍ਰਾਪਰਟੀ ਤੋਂ ਕੁਝ ਨਹੀਂ ਮਿਲਿਆ ਉਦੇ ਕਰਕੇ ਇਹਨੇ ਮਿੱਠੂ ਨੇ ਤੇ ਮਲਕੀਤ ਸਿੰਘ ਨੇ ਇਹਨਾਂ ਦੋਵਾਂ ਨੇ ਰਲ ਕੇ ਸਾਜ਼ਿਸ਼ ਰਚੀ ਸੀ ਕਿ ਸੋ ਜਿਹੜੀ ਸਾਡੇ ਕੋਲ ਤਫਤੀਸ਼ ਚ ਹਜੇ ਤੱਕ ਗੱਲ ਲੱਗੀ ਹੈ ਇਹਨਾਂ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ ਇਹਨੂੰ ਮਾਰਨ ਦੀ ਬਟ ਮੌਕਾ ਇਹਨਾਂ ਨੂੰ ਨਹੀਂ ਮਿਲਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਹੁਣੇ ਪਲਾਨ ਜਿਹੜਾ ਸੀਗਾ ਐਗਜ਼ੀਕਿਊਟ ਕੀਤਾ ਜਿਹੜਾ ਰਗਵੀਰ ਸਿੰਘ ਉਸ ਮਿੱਠੂ ਐ ਉਸ ਤੇ ਪਹਿਲਾਂ ਇੱਕ 1995 ਦਾ ਪਰਚਾ ਹੈਗਾ ਥਾਣਾ ਪਾਤਸੋ ਦਾ ਜਿਹੜਾ ਮਲਕੀਤ ਸਿੰਘ ਐ ਤੇ ਤਿੰਨ ਪਰਚੇ ਕਰ ਚੁੱਕੇ ਨੇ ਇਹ ਸਾਰੇ ਪੁਰਾਣੇ ਪਰਚੇ ਨੇ 1985 1999 ਦੇ ਐਨਡੀਪੀਐਸ ਦੇ ਪਰਚੇ ਨੇ ਤੇ ਆਬਜੈਕਟ ਦੇ ਐਕਸਾਈਜ਼ਡ ਸੋ ਇਹ ਕ੍ਰਿਮੀਨਲ ਮਾਈਂਡ ਸੀਗੇ ਦੋਨੋਂ ਇਹਨਾਂ ਨੇ ਸਲਾਹ ਕਰਕੇ ਅਰਲੀ ਮਾਰਨਿੰਗ ਇਹ ਵਾਰਦਾਤ ਕੀਤੀ ਜਿਸ ਵਲੇ ਨਵਨੀਤ ਸਿੰਘ ਆਪਣੇ ਤਾਏ ਦੇ ਫੁੱਲ ਚੋਣ ਜਾ ਰਿਹਾ ਸੀਗਾ ਉਥੇ ਸ਼ਮਸ਼ਾਨ ਘਾਟ 'ਚ ਉਸ ਵਲੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ 29 ਤਰੀਕ ਨੂੰ ਇਹ ਵਾਰਦਾਤ ਹੋਈ ਹੈ ਤੇ 1 ਤਰੀਕ ਨੂੰ ਇਹ ਦੋਨੋਂ ਬੰਦੇ ਅਰੈਸਟ ਕਰ ਲਏ ਗਏ ਅਲੌਂਗ ਵਿਦ ਡਿਫਰੈਂਟ ਬੀ ਸਰਕਾਰ ਇੱਥੇ ਹੀ ਤੁਹਾਨੂੰ ਹੈ ਜੀ ਉਮਰ ਕਿੰਨੀ ਹੋ ਗਈ ਹੈ ਉਮਰ 67 ਸਾਲ ਹੈ ਜੀ ਮਿੱਠੂ ਦੀ ਤੇ ਮਲਕੀਤ ਦੀ ਵੀ ਆਲਮੋਸਟ 65 70 ਨਾਲ ਮਲਕੀਤ ਨੂੰ ਕੀ ਲਾਲਚ ਦਿੱਤਾ ਗਿਆ ਸੀ ਉਹ ਕੱਟਾ ਦੇ ਸ਼ਾਮ ਦਾ ਮਲਕੀਤ ਤੇ ਰਕबीर ਜਿਹੜੇ ਨੇ ਇਹ ਯਾਰ ਦੋਸਤ ਸੀਗੇ ਆਪਸ ਵਿੱਚ ਮਲਕੀਤ ਦਾ ਨਿਸ਼ਾਨਾ ਚੰਗਾ ਸੀਗਾ ਇਸ ਕਰਕੇ ਰਕबीर ਉਹਨੂੰ ਨਾਲ ਲੈ ਕੇ ਆਇਆ ਸੀ ਕਿ ਉੱਥੇ ਜਿਹੜਾ ਫਾਇਰ ਵਗੈਰਾ ਕਰਨਾ ਹੈ ਉਸ ਹੱਬ ਨਾਲ ਉਹਦਾ ਨਿਸ਼ਾਨਾ ਚੰਗਾ ਹੈ ਇਸ ਕਰਕੇ ਉਹ ਕਰ ਦੂਗਾ ਬਟ ਹਜੇ ਇਹ ਤਫਤੀਸ਼ ਦਾ ਮੁੱਦਾ ਹੈ ਕਿ ਦੋਵੇਂ ਇਕੱਠੇ ਕਿਸ ਕਾਰਨ ਕਰਕੇ ਹੋਏ ਤੇ ਕਿਉਂ ਇਹਨਾਂ ਨੇ ਫਾਇਰ ਨੂੰ ਚੁਣਿਆ ਫਾਇਰ 315 ਨਾਲ ਦੋਤਾ ਨੂੰ ਫਾਇਰ ਕਰਨ ਵਾਲਾ ਕੌਣ ਹੈ ਹਾਂਜੀ ਫਾਇਰ ਜਿਹੜੇ ਦੋਸ਼ੀ ਬਣੋਗੇ ਫਾਇਰ ਜਿਹੜਾ ਹੈਗਾ ਜਿਹੜੀ ਸਾਡੇ ਕੋਲ ਸੀਸੀਟੀਵੀ ਫੁਟੇਜ ਹੈ ਉਹਦੇ 'ਚ ਇੱਕ ਬੰਦੇ ਵੱਲੋਂ ਫਾਇਰ ਕੀਤੇ ਗਏ ਉਹ ਸਟੈਬਲਿਸ਼ ਕਰਨਾ ਅਜੇ ਬਾਕੀ ਇਹ ਕਿੰਨੇ ਫਾਇਰ ਕੀਤੇ ਸੋ ਤਫਤੀਸ਼ ਦਾ ਮੁੱਦਾ ਜਿਹੜਾ ਮੈਂ ਦੱਸੂ। ਅਲੀਨਾ ਜੀ ਨਿਕਾ ਨਹੀਂ ਵੀ ਹੈ ਕਿ ਇਹਨਾਂ ਦਾ ਨਿਸ਼ਾਨਾ ਚੱਲਿਆ ਗਿਆ ਕਿ ਉਹਨਾਂ ਨੂੰ ਟ੍ਰੇਨਿੰਗ ਜਾਂ ਕਿਸੇ ਨਿਸ਼ਾਨਾ ਕਿਉਂ ਚੱਲ ਗਿਆ। ਆਇਤ। ਸਰ ਇਹਨਾਂ ਦੀ ਕੋਈ ਰਿਸ਼ਤੇਦਾਰੀ ਨਹੀਂ ਕੋਈ ਸਪੈਸ਼ਲ ਟ੍ਰੇਨਿੰਗ ਨਹੀਂ। ਬਟ ਇਹ ਪਤਾ ਲੱਗਾ ਕਿ ਉਹਦਾ ਨਿਸ਼ਾਨਾ ਚੰਗਾ ਸੀਗਾ ਜਿਹਦੇ ਕਰਕੇ ਇਹਨੂੰ ਇਨਵੋਲ ਕੀਤਾ ਗਿਆ ਸੀ। ਅਲੀਨਾ ਜੀ ਰਿਸ਼ਤੇਦਾਰੀ ਵੀ ਕੋਈ ਹਾਂ ਜਿਹੜਾ ਹਰਦੀਪ ਕਵਾਣਾ ਜਿਹਦਾ ਇਹ ਮੂੰਹ ਬੋਲਾ ਬੇਟਾ ਸੀਗਾ ਜਿਹਨੂੰ ਮਾਰਿਆ ਗਿਆ। ਉਹ ਬ੍ਰਦਰ ਸੀਗਾ ਮਿੱਠੂ ਦਾ। ਉਹ ਲਾਜਿਤ ਸੀ ਤੇ ਕੈਸੇ ਹੱਦ ਉਹ ਪਿਛਲਾ ਜੂ ਹੋ ਗਿਆ। ਅਰੇਸ ਪਟਿਆਲਾ ਵੀ ਅਰੇਸਟ ਪਟਿਆਲਾ ਉਹਨਾਂ ਦਾ ਕੋਈ ਨਾ ਪ੍ਰੋਪਰਟੀ ਕੋਈ ਪ੍ਰੋਪਰਟੀ ਕੋਈ ਨਾ ਹਜੇ ਤੱਕ ਜਿਹੜੀ ਤਫਤੀਸ਼ ਆਇਆ ਕਿ ਹੋਟਲ ਉਹਦੇ ਨਾਮ ਕਰਵਾਇਆ ਸੀਗਾ। ਬਾਕੀ ਜਿਹੜਾ ਅੱਗੇ ਤਫਤੀਸ਼ ਚੱਲੂਗੀ ਉਹਦੇ ਚ ਕਲੀਅਰ ਹੋਏਗਾ ਕਿ ਹੋਰ ਵੀ ਕੋਈ ਸੀਗਾ ਕਿ ਨਹੀਂ ਬਿਕੋਜ਼ ਇਹਨਾਂ ਨੂੰ ਜਿੰਨੇ ਮਾਰਨ ਵਾਲੇ ਨੇ ਇਹਨਾਂ ਨੇ ਜਿਹੜੀ ਵਜ੍ਹਾ ਰੰਜਿਸ਼ ਦੱਸੀ ਉਹ ਹੋਟਲ ਦੀ ਦੱਸੀ। ਸਰਮੈਪਨ ਨੂੰ